ਚਲੋ ਅੱਜ ਇੰਸਟੈਂਟ ਵਾਲੀ ਮਠਿਆਈ ਅਸੀਂ ਘਰ ਬਣਾ ਕੇ ਤਿਆਰ ਕਰਦੇ ਹਾਂ। ਇਹ ਮਠਿਆਈ ਬਣਾਉਣ ਲੱਗੇ ਸਿਰਫ ਸਾਨੂੰ ਪੰਦਰਾਂ ਮਿੰਟ ਲੱਗਦੇ, ਪੰਦਰਾਂ ਮਿੰਟ ਇਹ ਮਿੰਟ ਵਿੱਚ ਇਹ ਮਠਿਆਈ ਘਰ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਜਿਹਨੂੰ ਵੀ ਇਹ ਵਾਲੀ ਮਠਿਆਈ ਖਵਾਓਗੇ ਨਾ, ਉਹ ਵਿਸ਼ਵਾਸ ਹੀ ਨਹੀਂ ਕਰੇਗਾ ਇਹ ਮਠਿਆਈ ਤੁਸੀਂ ਘਰ ਬਣਾ ਕੇ ਤਿਆਰ ਕੀਤੀ ਹੈ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ, ਦੇਖਦੇ ਅੱਜ ਇੰਸਟੈਂਟ ਮਠਿਆਈ ਅਸੀਂ ਕਿੱਦਾਂ ਬਣਾ ਕੇ ਤਿਆਰ ਕਰਾਂਗੇ। ਇਹ ਮਠਿਆਈ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਅੱਧਾ ਕੱਪ ਇੱਥੇ ਲੈ ਲਿਆ ਚੀਨੀ ਤੇ ਨਾਲ ਹੀ ਅੱਧਾ ਕੱਪ ਅਸੀਂ ਲੈ ਲਿਆ ਤੇ ਪਾਣੀ ਦਾ। ਜਿੰਨੀ ਅਸੀਂ ਚੀਨੀ ਲਵਾਂਗੇ ਨਾ, ਓਨਾ ਹੀ ਅਸੀਂ ਇੱਥੇ ਪਾਣੀ ਦਾ ਇਸਤੇਮਾਲ ਕਰਾਂਗੇ। ਵਧੀਆ ਫਲੇਵਰ ਲਈ ਅੱਧੀ ਚਮਚ ਲੈ ਲਈ ਹਰੀ ਇਲਾਚੀ ਦਾ ਪਾਊਡਰ। ਇਹਦੇ ਨਾਲ ਫਲੇਵਰ ਔਰ ਟੇਸਟ ਦੋਨੋਂ ਬਹੁਤ ਹੀ ਵਧੀਆ ਆਉਂਦੇ ਨੇ। ਦੋ ਡ੍ਰੌਪਸ ਇੱਥੇ ਲੈ ਲਏ ਫੂਡ ਕਲਰ ਦੇ। ਇੱਕ ਵਾਰੀ ਮਿਕਸ ਕਰਕੇ ਹੁਣ ਅਸੀਂ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਰੱਖ ਦਾਂਗੇ ਗੈਸ ਤੇ। ਅਸੀਂ ਇਹਦੀ ਕੋਈ ਤਾਰ ਵਗੈਰਾ ਨਹੀਂ ਬਣਾਉਣੀ, ਬਸ ਅਸੀਂ ਪਾਣੀ ਵਿੱਚ ਚੀਨੀ ਮੈਲਟ ਹੋ ਜਾਵੇ। ਇਹਦੇ ਚੀਨੀ ਚੰਗੀ ਤਰ੍ਹਾਂ ਪਾਣੀ ਵਿੱਚ ਮੈਲਟ ਹੋ ਗਈ ਸੀ। ਹੋਰ ਅਸੀਂ ਇਹਨੂੰ ਇੱਕ ਜਾਂ ਦੋ ਮਿੰਟ ਲਈ ਤੇ ਚਾਸ਼ਨੀ ਨੂੰ ਪਕਾ ਲਵਾਂਗੇ। ਚਾਸ਼ਨੀ ਨੂੰ ਪੱਕਦਿਆਂ ਹੋਏ ਦੋ ਕੁ ਮਿੰਟ ਹੋ ਗਏ ਸੀਗੇ। ਚਾਸ਼ਨੀ ਸਾਡੀ ਇੱਥੇ ਤਿਆਰ ਹੈ। ਹੁਣ ਅਸੀਂ ਇੱਥੇ ਗੈਸ ਨੂੰ ਕਰ ਦੇਵਾਂਗੇ ਬੰਦ। ਚਾਸ਼ਨੀ ਹਲੇ ਬਹੁਤ ਜ਼ਿਆਦਾ ਗਰਮ, ਇਹਨੂੰ ਠੰਡੀ ਹੋਣ ਲਈ ਰੱਖ ਦੇਵਾਂਗੇ। ਜਦੋਂ ਤੱਕ ਇਹ ਠੰਡੀ ਹੁੰਦੀ ਨਾ, ਅਸੀਂ ਅੱਗੇ ਦਾ ਦੇਖ ਲੈਂਦੇ ਹਾਂ। ਹੁਣ ਇੱਧਰ ਮੈਂ ਲੈ ਲਿਆ ਇੱਕ ਬਾਉਲ, ਨਾਲ ਲੈ ਲਿਆ ਸੀ ਫਰੈਸ਼ ਅਮੂਲ ਕਰੀਮ। ਮੈਂ ਕਰੀ ਫਰੈਸ਼ ਕਰੀਮ ਦਾ ਇਸਤੇਮਾਲ ਕਰ ਰਹੀ, ਤੁਸੀਂ ਇਹਦੀ ਜਗ੍ਹਾ ਤੇ ਨਾ ਦੁੱਧ ਉੱਪਰ ਜੋ ਮਲਾਈ ਆਉਂਦੀ ਉਹ ਫਰੈਸ਼ ਵਾਲੀ ਮਲਾਈ ਦਾ ਇਸਤੇਮਾਲ ਵੀ ਕਰ ਸਕਦੇ ਹੋ। ਉਹਦੇ ਨਾਲ ਵੀ ਮਠਿਆਈ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮੇਰੇ ਕੋਲ ਕਰੀਮ ਸੀ, ਇਸ ਲਈ ਮੈਂ ਅਮੂਲ ਕਰੀਮ ਦਾ ਇੱਥੇ ਇਸਤੇਮਾਲ ਕਰ ਰਹੀ ਹਾਂ। ਇੱਥੇ ਮੈਂ ਇੱਕ ਕੱਪ ਲੈ ਲਿਆ ਸੀ ਅਮੂਲ ਕਰੀਮ ਦਾ। ਉਹਨੂੰ ਚਮਚੇ ਨਾਲ ਇੱਕ ਵਾਰੀ ਅਸੀਂ ਇੱਥੇ ਸਮੂਥ ਕਰ ਲਾਂਗੇ ਇਸ ਤਰੀਕੇ ਦੇ ਨਾਲ। ਹੁਣ ਇਹ 'ਚ ਐਡ ਕਰਾਂਗੇ ਕੁਛ ਡਰਾਈ ਫਰੂਟ। ਤੀਹ ਗ੍ਰਾਮ ਲੈ ਲਏ ਬਾਰੀਕ ਕਟੇ ਕਾਜੂ, ਦੋ ਵੱਡੇ ਚਮਚ ਲੈ ਲਏ ਬਾਰੀਕ ਕਟੇ ਪਿਸਤਾ, ਤੀਹ ਗ੍ਰਾਮ ਲੈ ਲਏ ਬਾਰੀਕ ਕਟੇ ਬਾਦਾਮ। ਸਾਰੇ ਡਰਾਈ ਫਰੂਟ ਨੂੰ ਕਰੀਮ 'ਚ ਇੱਕ ਵਾਰੀ ਚਮਚੇ ਨਾਲ ਮਿਕਸ ਕਰ ਲਾਂਗੇ। ਤੁਸੀਂ ਇਹਦੇ 'ਚ ਬਾਰੀਕ ਕਟੀ ਕਿਸ਼ਮਿਸ਼ ਦਾ ਵੀ ਇਸਤੇਮਾਲ ਕਰ ਸਕਦੇ ਹੋ, ਉਹ ਵੀ ਖਾਣ 'ਚ ਬਹੁਤ ਹੀ ਟੇਸਟੀ ਲੱਗਦੀ ਹੈ। ਹੁਣ ਇਹ 'ਚ ਐਡ ਕਰਾਂਗੇ ਚੀਨੀ। ਇਹ 'ਚ ਮੈਂ ਢਾਈ ਚਮਚ ਚੀਨੀ ਦਾ ਇਸਤੇਮਾਲ ਕਰ ਰਹੀ ਹਾਂ। ਚੀਨੀ ਪਾ ਕੇ ਇਹਨੂੰ ਇੱਕ ਵਾਰੀ ਮਿਕਸ ਕਰ ਲਾਂਗੇ। ਇਹ 'ਚ ਮੈਂ ਚੀਨੀ ਨੂੰ ਨਾ ਮਿਕਸੀ 'ਚ ਇੱਕ ਵਾਰੀ ਪੀਸ ਲਿਆ ਸੀਗਾ, ਬੂਰਾ ਚੀਨੀ ਦਾ ਇਸਤੇਮਾਲ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ। ਚੀਨੀ ਦਾ ਘੱਟ ਇਸਤੇਮਾਲ ਅਸੀਂ ਇਹ 'ਚ ਕਰਾਂਗੇ, ਕਿਉਂਕਿ ਅੱਗੇ ਜਾ ਕੇ ਅਸੀਂ ਇਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ। ਮਿਲਕ ਪਾਊਡਰ 'ਚ ਵੀ ਆਪਣੀ ਨੈਚੁਰਲ ਮਿਠਾਸ ਹੁੰਦੀ ਹੈ, ਇਸ ਲਈ ਅਸੀਂ ਇੱਥੇ ਚੀਨੀ ਦਾ ਘੱਟ ਇਸਤੇਮਾਲ ਕਰਾਂਗੇ। ਤਿੰਨ ਚਮਚ ਮੈਂ ਇੱਥੇ ਲੈ ਲਏ ਮਿਲਕ ਪਾਊਡਰ ਦਾ। ਮਿਲਕ ਪਾਊਡਰ ਪਾਉਣ ਨਾਲ ਮਾਵੇ ਦਾ ਟੇਸਟ ਆਏਗਾ, ਇਸ ਲਈ ਅਸੀਂ ਇਹਦੇ 'ਚ ਮਿਲਕ ਪਾਊਡਰ ਦਾ ਇਸਤੇਮਾਲ ਕਰ ਰਹੇ ਹਾਂ। ਇਹਨੂੰ ਪਾ ਕੇ ਚੰਗੀ ਤਰ੍ਹਾਂ ਇੱਥੇ ਇੱਕ ਵਾਰੀ ਮਿਕਸ ਕਰ ਲਾਂਗੇ। ਤੁਸੀਂ ਕਿਸੇ ਵੀ ਬ੍ਰਾਂਡ ਦਾ ਮਿਲਕ ਪਾਊਡਰ ਲੈ ਸਕਦੇ ਹੋ। ਮੈਂ ਐਵਰੀਡੇ ਦਾ ਇੱਥੇ ਮਿਲਕ ਪਾਊਡਰ ਇਸਤੇਮਾਲ ਕਰ ਰਹੀ ਹਾਂ। ਤੁਸੀਂ ਦਸ ਦਸ ਵਾਲੇ ਪਾਊਚ ਵੀ ਲੈ ਸਕਦੇ ਹੋ ਮਿਲਕ ਪਾਊਡਰ ਦੇ। ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇਹਨੂੰ ਫ੍ਰਿਜ ਵਿੱਚ ਰੱਖ ਆਏ ਹਾਂ ਠੰਡੇ ਹੋਣ ਲਈ। ਹੁਣ ਅਸੀਂ ਇੱਥੇ ਲੈ ਕੇ ਆ ਗਏ ਬ੍ਰੈਡ, ਕਿਉਂਕਿ ਅੱਜ ਦੀ ਇੰਸਟੈਂਟ ਮਠਿਆਈ ਅਸੀਂ ਬ੍ਰੈਡ ਤੋਂ ਬਣਾ ਕੇ ਤਿਆਰ ਕਰਾਂਗੇ, ਜੋ ਕਿ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ।
ਜੇ ਮਠਿਆਈ ਬਣਾਉਣ ਲਈ ਇੱਥੇ ਮੈਂ ਮਿਲਕ ਵਾਲੀ ਬ੍ਰੈਡ ਦਾ ਇਸਤੇਮਾਲ ਕਰ ਰਹੀ ਹਾਂ। ਮਿਲਕ ਵਾਲੀ ਬ੍ਰੈਡ ਦੇ ਨਾਲ ਮਠਿਆਈ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਕੀ ਕਰਾਂਗੇ, ਦੋ ਦੋ ਚਾਰ ਚਾਰ ਪੀਸ ਲੈ ਕੇ ਨਾ ਬ੍ਰੈਡ ਦੇ, ਉਹਦੇ ਅਸੀਂ ਚਾਕੂ ਨਾਲ ਇਸ ਤਰੀਕੇ ਨਾਲ ਜੋ ਸਾਈਡਸ ਹੁੰਦੇ ਆ ਚਾਰੋਂ, ਉਹ ਅਸੀਂ ਹਟਾ ਦੇਵਾਂਗੇ। ਇਸ ਤਰੀਕੇ ਦੇ ਪੀਸ ਅਸੀਂ ਤੇ ਬਣਾ ਕੇ ਤਿਆਰ ਕਰਾਂਗੇ। ਇਹਦੇ ਚਾਰੋਂ ਸਾਈਡ ਅਸੀਂ ਹਟਾ ਦੇਵਾਂਗੇ। ਇਹ ਸਾਈਡ ਦਾ ਇਸਤੇਮਾਲ ਅਸੀਂ ਬ੍ਰੈਡ ਵਿੱਚ ਨਹੀਂ ਕਰਾਂਗੇ, ਨਹੀਂ ਤਾਂ ਜੋ ਬ੍ਰੈਡ ਦਾ ਟੇਸਟ ਨਾ ਉਹ ਵਧੀਆ ਨਹੀਂ ਆਵੇਗਾ। ਇਸ ਲਈ ਅਸੀਂ ਇਹਨੂੰ ਹਟਾ ਕੇ ਨਾ ਇਹਦੇ ਬ੍ਰੈਡ ਕ੍ਰਮਸ ਬਣਾ ਕੇ ਨਾ ਤਿਆਰ ਕਰਕੇ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਦੇਵਾਂਗੇ। ਇਹ ਬ੍ਰੈਡ ਕ੍ਰਮਸ ਕਾਫੀ ਰੈਸਪੀ ਦੇ ਕੰਮ ਆਉਂਦੇ ਨੇ। ਇੱਥੇ ਜਿੰਨੇ ਵੀ ਬ੍ਰੈਡ ਸੀ ਨਾ, ਸਾਰੇ ਬ੍ਰੈਡਾਂ ਦੇ ਮੈਂ ਇੱਥੇ ਸਾਈਡ ਹਟਾ ਦਿੱਤੇ ਨੇ। ਇਹ ਦੇਖੋ, ਇੱਥੇ ਮਠਿਆਈ ਬਣਾਉਣ ਲਈ ਮੈਂ ਅੱਠ ਤੋਂ ਦਸ ਬ੍ਰੈਡ ਦੇ ਪੀਸ ਲਏ ਨੇ। ਹੁਣ ਅਸੀਂ ਕੀ ਕਰਾਂਗੇ, ਦੋ ਦੋ ਬ੍ਰੈਡ ਦੇ ਪੀਸ ਲਵਾਂਗੇ ਤੇ ਚਾਕੂ ਨਾਲ ਉਹਨੂੰ ਛੋਟੇ ਟੁਕੜਿਆਂ ਵਿੱਚ ਅਸੀਂ ਕੱਟ ਕੇ ਤਿਆਰ ਕਰ ਲਵਾਂਗੇ। ਦੋ ਪੀਸ ਦੇ ਵਿੱਚ ਅਸੀਂ ਇੱਥੇ ਅੱਠ ਛੋਟੇ ਪੀਸ ਬਣਾ ਕੇ ਤਿਆਰ ਕਰਾਂਗੇ। ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਬਣਾ ਕੱਟ ਕੇ ਤਿਆਰ ਕਰ ਸਕਦੇ ਹੋ। ਇਹ ਦੇਖੋ, ਇਸ ਤਰੀਕੇ ਦੇ ਮੈਂ ਕੱਟ ਕੇ ਤਿਆਰ ਕੀਤੇ। ਤੁਸੀਂ ਟ੍ਰਾਇੰਗਲ ਸ਼ੇਪ ਦੇ ਵਿੱਚ ਵੀ ਕੱਟ ਕੇ ਤਿਆਰ ਕਰ ਸਕਦੇ ਹੋ। ਇਸੇ ਤਰੀਕੇ ਜੋ ਬਾਕੀ ਦੇ ਬ੍ਰੈਡ ਨਾ, ਉਹਦੇ ਵੀ ਇਸੇ ਤਰੀਕੇ ਛੋਟੇ ਪਹਿਲੇ ਪੀਸ ਕੱਟ ਕੇ ਤਿਆਰ ਕਰ ਲਵਾਂਗੇ ਸਾਰੇ। ਇਹ ਦੇਖੋ, ਮੈਂ ਸਾਰੇ ਪੀਸ ਇੱਥੇ ਕੱਟ ਕੇ ਤਿਆਰ ਕਰ ਲਏ ਸੀਗੇ। ਹੁਣ ਅਸੀਂ ਇਹਨੂੰ ਰੱਖ ਦਿੰਦੇ ਸਾਈਡ ਤੇ। ਹੁਣ ਜੇ ਮੈਂ ਕਰੀਮ ਵਾਲਾ ਤੇ ਡਰਾਈ ਫਰੂਟ ਵਾਲੇ ਮਿਕਸਚਰ ਫ੍ਰਿਜ 'ਚ ਰੱਖਿਆ ਸੀ, ਉਹ ਮੈਂ ਨਿਕਾਲ ਕੇ ਲੈ ਆਈ ਸੀ। ਹੁਣ ਅਸੀਂ ਇੱਕ ਇੱਕ ਬ੍ਰੈਡ ਦਾ ਸਲਾਈਸ ਲਵਾਂਗੇ। ਚਮਚੇ ਨਾਲ ਜੋ ਕਰੀਮ ਤੇ ਡਰਾਈ ਫਰੂਟ ਵਾਲਾ ਜੋ ਮਿਕਸਚਰ ਹੈ ਨਾ, ਉਹ ਅਸੀਂ ਇੱਕ ਸਲਾਈਸ ਦੇ ਉੱਪਰ ਪਹਿਲੇ ਲਗਾ ਦਾਂਗੇ ਚੰਗੀ ਤਰ੍ਹਾਂ, ਚਾਰੋਂ ਸਾਈਡ ਤੇ ਲਗਾ ਕੇ। ਉੱਪਰ ਅਸੀਂ ਦੂਸਰਾ ਬ੍ਰੈਡ ਦਾ ਸਲਾਈਸ ਰੱਖ ਕੇ ਹਲਕਾ ਪ੍ਰੈਸ ਕਰਕੇ ਉੱਪਰ ਫਿਰ ਅਸੀਂ ਕਰੀਮ ਤੇ ਡਰਾਈ ਫਰੂਟ ਵਾਲਾ ਮਿਕਸਚਰ ਲਗਾ ਦਾਂਗੇ ਚੰਗੀ ਤਰ੍ਹਾਂ। ਉੱਪਰ ਫਿਰ ਅਸੀਂ ਤੀਸਰਾ ਸਲਾਈਸ ਰੱਖ ਦੇਵਾਂਗੇ ਬ੍ਰੈਡ ਦਾ ਤੇ ਸਾਈਡ ਤੇ ਜੋ ਵੀ ਕਰੀਮ ਲੱਗੀ ਹੈਗੀ ਨਾ, ਉਹ ਅਸੀਂ ਹਟਾ ਦਾਂਗੇ। ਤੇ ਹਲਕਾ ਜਿਹਾ ਅਸੀਂ ਦੋ ਹੱਥਾਂ ਨਾਲ ਇੱਥੇ ਹਲਕਾ ਹਲਕਾ ਇੱਥੇ ਪ੍ਰੈਸ ਕਰ ਲਵਾਂਗੇ ਤਾਂ ਕਿ ਤਿੰਨੋਂ ਪੀਸ ਆਪਸ 'ਚ ਚਿਪਕ ਜਾਣ ਚੰਗੀ ਤਰ੍ਹਾਂ। ਇਹ ਦੇਖੋ, ਇਸ ਤਰੀਕੇ ਦੇ ਬਣਾ ਕੇ ਤਿਆਰ ਕਰਕੇ ਨਾਲ ਦੇ ਨਾਲ ਅਸੀਂ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਰੱਖਦੇ ਜਾਵਾਂਗੇ। ਇਸ ਤਰੀਕੇ ਇੱਕ ਬ੍ਰੈਡ ਦਾ ਸਲਾਈਸ ਲਵਾਂਗੇ, ਉੱਪਰ ਅਸੀਂ ਕਰੀਮ ਵਾਲਾ ਮਿਕਸਚਰ ਲਗਾ ਦਾਂਗੇ ਡਰਾਈ ਫਰੂਟ ਵਾਲਾ। ਉੱਪਰ ਫਿਰ ਦੂਸਰਾ ਸਲਾਈਸ ਅਸੀਂ ਲਗਾ ਦੇਵਾਂਗੇ ਬ੍ਰੈਡ ਦਾ, ਉਹਨੂੰ ਹਲਕਾ ਜਿਹਾ ਅਸੀਂ ਪ੍ਰੈਸ ਕਰ ਲਾਂਗੇ। ਉਹਦੇ ਉੱਪਰ ਦੂਸਰੇ ਵਾਲੇ ਪੀਸ ਦੇ ਉੱਪਰ ਅਸੀਂ ਫਿਰ ਮਿਕਸਚਰ ਲਗਾ ਦਾਂਗੇ ਕਰੀਮ ਤੇ ਡਰਾਈ ਫਰੂਟ ਵਾਲਾ। ਉੱਪਰ ਫਿਰ ਤੀਸਰਾ ਸਲਾਈਸ ਰੱਖ ਦਾਂਗੇ ਬ੍ਰੈਡ ਦਾ। ਸਾਈਡ ਤੇ ਜੋ ਵੀ ਕਰੀਮ ਲੱਗੀ ਹੋਈ ਹੈ ਉਹ ਅਸੀਂ ਹਟਾ ਦਿਆਂਗੇ ਇਸ ਤਰੀਕੇ ਨਾਲ ਤੇ ਹਲਕਾ ਨੂੰ ਪ੍ਰੈਸ ਕਰ ਲਾਂਗੇ ਤਾਂ ਕਿ ਤਿੰਨੋਂ ਪੀਸ ਆਪਸ 'ਚ ਵਧੀਆ ਚਿਪਕ ਜਾਣ। ਇਹ ਦੇਖੋ, ਹੁਣ ਇਸੇ ਤਰੀਕੇ ਨਾਲ ਸਾਰੇ ਪੀਸ ਅਸੀਂ ਬਣਾ ਕੇ ਨਾ ਇੱਕ ਪਲੇਟ ਵਿੱਚ ਰੱਖਦੇ ਜਾਵਾਂਗੇ। ਜੋ ਤੁਹਾਨੂੰ ਡਰਾਈ ਫਰੂਟ ਨਹੀਂ ਪਸੰਦ, ਉਹ ਤੁਸੀਂ ਸਕਿਪ ਕਰ ਸਕਦੇ ਹੋ, ਜੋ ਜ਼ਿਆਦਾ ਪਸੰਦ ਤੁਸੀਂ ਜ਼ਿਆਦਾ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ ਬਦਾਮ, ਕਾਜੂ ਤੇ ਪਿਸਤੇ ਦਾ ਇਸਤੇਮਾਲ ਕੀਤਾ ਸੀ। ਤੁਸੀਂ ਕਿਸ਼ਮਿਸ਼ ਦਾ ਇਸਤੇਮਾਲ ਵੀ ਕਰ ਸਕਦੇ ਹੋ ਜੋ ਤੁਹਾਨੂੰ ਪਸੰਦ ਹੈ। ਤੇ ਮੈਂ ਡਰਾਈ ਫਰੂਟ ਜ਼ਿਆਦਾ ਇਸ 'ਚ ਪਾਇਆ ਸੀ ਕਿਉਂਕਿ ਡਰਾਈ ਫਰੂਟ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਇਹਦੇ ਅੰਦਰ, ਇਸ ਲਈ ਮੈਂ ਇਹਦੇ 'ਚ ਡਰਾਈ ਫਰੂਟ ਜ਼ਿਆਦਾ ਇਸਤੇਮਾਲ ਕੀਤਾ ਸੀਗਾ।
ਇਹ ਦੇਖੋ, ਇਸ ਤਰੀਕੇ ਦੇ ਅਸੀਂ ਸਾਰੇ ਪੀਸ ਨੂੰ ਨਾ ਇਹ ਇਸ ਤਰੀਕੇ ਬਣਾ ਕੇ ਤਿਆਰ ਕਰਾਂਗੇ। ਲੱਗ ਰਿਹਾ ਨਾ ਵਧੀਆ? ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦੇ ਆ। ਇੱਥੇ ਮੈਂ ਸਾਰੇ ਹੀ ਪੀਸ ਬਣਾ ਕੇ ਤਿਆਰ ਕਰ ਲਏ ਸੀ, ਇਹਨੂੰ ਰੱਖ ਦਾਂਗੇ ਸਾਈਡ ਤੇ। ਹੁਣ ਜੋ ਚਾਸ਼ਨੀ ਸੀ ਨਾ, ਉਹ ਵੀ ਠੰਡੀ ਹੋ ਗਈ ਸੀ। ਹੁਣ ਜੋ ਅਸੀਂ ਪੀਸ ਬਣਾ ਕੇ ਰੱਖੇ ਸੀ ਨਾ, ਉਹ ਅਸੀਂ ਲੈ ਕੇ ਨਾ ਤੇ ਇਸ ਤਰੀਕੇ ਨਾਲ ਹਲਕਾ ਹਲਕਾ ਚਾਰੋਂ ਸਾਈਡ ਹੀ ਡਿਪ ਕਰ ਲਾਂਗੇ ਚਾਸ਼ਨੀ 'ਚ ਹਲਕਾ ਜਿਹਾ। ਫਿਰ ਇਹਨੂੰ ਨਿਕਾਲ ਕੇ ਹਲਕਾ ਹਲਕਾ ਪ੍ਰੈਸ ਕਰਾਂਗੇ, ਐਕਸਟਰਾ ਜੋ ਵੀ ਚਾਸ਼ਨੀ ਉਹ ਹਟਾ ਦਾਂਗੇ ਤੇ ਇਹਨੂੰ ਡੈਸੀਕੇਟਡ ਕੋਕੋਨਟ ਦੇ ਨਾਲ ਨਾ, ਨਾਰੀਅਲ ਦੇ ਬੁਰਾਦੇ ਨਾਲ ਨੂੰ ਚਾਰੋਂ ਸਾਈਡ ਅਸੀਂ ਚੰਗੀ ਤਰ੍ਹਾਂ ਨੂੰ ਕੋਟ ਕਰ ਲਾਂਗੇ, ਤਾਂ ਕਿ ਸਾਡੀ ਮਠਿਆਈ ਦੇਖਣੇ 'ਚ ਵੀ ਵਧੀਆ ਲੱਗੇ। ਇਹ ਦੇਖੋ, ਇਸ ਤਰੀਕੇ ਅਸੀਂ ਬਣਾ ਕੇ ਤਿਆਰ ਕਰਾਂਗੇ। ਇੱਕ ਇੱਕ ਪੀਸ ਲਵਾਂਗੇ, ਉਹਨੂੰ ਹਲਕਾ ਜਿਹਾ ਹੀ ਚਾਸ਼ਨੀ 'ਚ ਚਾਰੋਂ ਸਾਈਡਾਂ ਚੰਗੀ ਤਰ੍ਹਾਂ ਹਲਕਾ ਹਲਕਾ ਬਸ ਅਸੀਂ ਡਿਪ ਕਰਨਾ। ਜ਼ਿਆਦਾ ਟਾਈਮ ਅਸੀਂ ਚਾਸ਼ਨੀ ਵਿੱਚ ਇਹਨੂੰ ਨਹੀਂ ਰੱਖਾਂਗੇ, ਬਸ ਚਾਸ਼ਨੀ 'ਚ ਪਾ ਕੇ ਨਾਲ ਦੇ ਨਾਲ ਅਸੀਂ ਨਿਕਾਲ ਲਾਂਗੇ। ਐਕਸਟਰਾ ਚਾਸ਼ਨੀ ਅਸੀਂ ਇਹਨੂੰ ਹੱਥ ਨਾਲ ਪ੍ਰੈਸ ਕਰਕੇ ਨਿਕਾਲ ਦਾਂਗੇ ਤੇ ਇਹਨੂੰ ਅਸੀਂ ਨਾਰੀਅਲ ਦੇ ਬੁਰਾਦੇ 'ਚ ਚਾਰੋਂ ਸਾਈਡ ਚੰਗੀ ਤਰ੍ਹਾਂ ਨੂੰ ਕੋਟ ਕਰ ਲਾਂਗੇ। ਇਹ ਦੇਖੋ, ਲੱਗ ਰਿਹਾ ਨਾ ਦੇਖਣੇ 'ਚ ਵਧੀਆ? ਅਗਰ ਤੁਸੀਂ ਇਹਨੂੰ ਨਾਰੀਅਲ ਬੁਰਾਦੇ 'ਚ ਨਹੀਂ ਕੋਟ ਕਰਨਾ ਚਾਹੁੰਦੇ ਹੋ ਤਾਂ ਇਹਨੂੰ ਸਕਿਪ ਕਰ ਸਕਦੇ ਹੋ। ਅਗਰ ਕੋਟ ਕਰੋਗੇ ਤੇ ਦੇਖਣੇ 'ਚ ਵੀ ਵਧੀਆ ਲੱਗਣਗੇ। ਇਹ ਵਾਲੀ ਮਠਿਆਈ ਅਸੀਂ ਘਰ ਦੇ ਬੇਸਿਕ ਸਮਾਨ ਤੋਂ ਬਣਾ ਕੇ ਤਿਆਰ ਕੀਤੀ ਸੀ। ਤੁਸੀਂ ਤੁਸੀਂ ਜਿਹਨੂੰ ਵੀ ਇਹ ਵਾਲੀ ਮਠਿਆਈ ਖਵਾਓਗੇ ਨਾ, ਉਹ ਵਿਸ਼ਵਾਸ ਹੀ ਨਹੀਂ ਕਰੇਗਾ ਇਹ ਮਠਿਆਈ ਤੁਸੀਂ ਘਰ ਬਣਾ ਕੇ ਤਿਆਰ ਕੀਤੀ। ਇੱਥੇ ਮੈਂ ਸਾਰੇ ਪੀਸ ਬਣਾ ਕੇ ਤਿਆਰ ਕਰ ਲਏ ਸੀ। ਤੁਸੀਂ ਚਾਹੋ ਤੇ ਇਸ ਤਰੀਕੇ ਦੇ ਵੀ ਖਾ ਸਕਦੇ ਹੋ, ਇਹ ਵੀ ਬਹੁਤ ਹੀ ਟੇਸਟੀ ਲੱਗਦਾ, ਬਟ ਮੈਂ ਇਹਨੂੰ ਮਾਰਕੀਟ ਸਟਾਈਲ ਬਣਾ ਕੇ ਤਿਆਰ ਕਰਾਂਗੀ, ਇਸੇ ਮੈਂ ਇਹਨੂੰ ਥੋੜ੍ਹਾ ਜਿਹਾ ਗਾਰਨਿਸ਼ ਕਰਾਂਗੀ। ਤੇ ਇੱਥੇ ਮੈਨੂੰ ਨਾ ਗਾਰਨਿਸ਼ ਕਰਾਂਗੀ ਬਾਰੀਕ ਕੱਟੇ ਪਿਸਤਾ ਦੇ ਨਾਲ। ਤੁਸੀਂ ਚਾਹੋ ਤੇ ਬਦਾਮ ਤੇ ਜਾਂ ਕਾਜੂ ਨਾਲ ਵੀ ਇਹਨੂੰ ਗਾਰਨਿਸ਼ ਕਰ ਸਕਦੇ ਹੋ। ਮੈਂ ਬਾਰੀਕ ਕੱਟੇ ਪਿਸਤਾ ਨਾਲ ਇਹਨੂੰ ਗਾਰਨਿਸ਼ ਕਰਕੇ ਇੱਥੇ ਤਿਆਰ ਕਰ ਰਹੀ ਹਾਂ। ਇਸ ਤਰੀਕੇ ਦੇ ਨਾਲ ਲੱਗ ਰਹੀ ਨਾ ਦੇਖਣੇ 'ਚ ਵਧੀਆ? ਇਹਨੂੰ ਹੋਰ ਅਸੀਂ ਜ਼ਿਆਦਾ ਗਾਰਨਿਸ਼ ਕਰਨ ਲਈ ਨਾ ਇੱਥੇ ਕੇਸਰ ਦੇ ਕੁਝ ਧਾਗੇ ਨਾਲ ਅਸੀਂ ਇੱਥੇ ਗਾਰਨਿਸ਼ ਕਰਕੇ ਇਹਨੂੰ ਤਿਆਰ ਕਰ ਕਰਾਂਗੇ। ਤੁਸੀਂ ਚਾਹੋ ਤੇ ਇਹਨੂੰ ਨਾ ਚਾਂਦੀ ਦਾ ਵਰਕ ਨਾਲ ਵੀ ਗਾਰਨਿਸ਼ ਕਰ ਸਕਦੇ ਹੋ, ਉਹ ਵੀ ਦੇਖਣੇ 'ਚ ਬਹੁਤ ਹੀ ਵਧੀਆ ਲੱਗਦੇ ਆ। ਲੋ ਜੀ, ਸਾਡੇ ਇੱਥੇ ਸਾਰੇ ਹੀ ਬ੍ਰੈਡ ਦੇ ਬਣ ਕੇ ਤਿਆਰ ਨੇ। ਮੈਂ ਤੁਹਾਨੂੰ ਇੱਕ ਪੀਸ ਕੱਟ ਕੇ ਵੀ ਚੈੱਕ ਕਰਾਨੀ ਹੈ, ਤੁਸੀਂ ਅੰਦਰਲੀ ਇਹਦੀ ਸਟਫਿੰਗ ਚੈੱਕ ਕਰ ਸਕਦੇ ਹੋ। ਇਹ ਦੇਖੋ, ਬਹੁਤ ਹੀ ਵਧੀਆ ਜ਼ਬਰਦਸਤ ਜਿਹੇ ਬਣ ਕੇ ਤਿਆਰ ਹੁੰਦੇ। ਤੁਸੀਂ ਜਿਹਨੂੰ ਵੀ ਖਵਾਓਗੇ ਨਾ, ਉਹ ਵਿਸ਼ਵਾਸ ਨਹੀਂ ਕਰੇਗਾ ਤੁਸੀਂ ਇਹ ਘਰ ਬਣਾ ਕੇ ਤਿਆਰ ਕੀਤੇ ਨੇ। ਮਹਿਮਾਨ ਤੇ ਤੁਹਾਡੇ ਦੀਵਾਨੇ ਹੋ ਜਾਣਗੇ ਜੇ ਤੁਸੀਂ ਮਹਿਮਾਨ ਨੂੰ ਬਣਾ ਕੇ ਖਵਾਓਗੇ। ਮੇਰੇ ਤੇ ਘਰ ਵਾਲੇ ਹੀ ਮੇਰੇ ਦੀਵਾਨੇ ਹੋ ਗਏ ਸੀ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਸੀ, ਉਹ ਬਹੁਤ ਹੀ ਖੁਸ਼ ਹੋਏ। ਇਹ ਪੇਸਟਰੀ ਦਾ ਵੀ ਟੇਸਟ ਆਉਂਦਾ ਹੈ ਅੰਦਰ ਤੇ ਬ੍ਰੈਡ ਰਬੜੀ ਦਾ ਵੀ ਟੇਸਟ ਆਉਂਦਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਰਖੜੀ ਆ ਗਈ, ਤੁਸੀਂ ਰਖੜੀ ਬਣਾ ਕੇ ਤਿਆਰ।